ਇਸ ਕਰਕੇ ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਬਸ਼ੂਰੇ। ਫਲ ਹੈ ਸੁਣਨ ਦਾ, ਉਤਰੇ ਸਗਲ ਬਸ਼ੂਰੇ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਪਾਤਸ਼ਾਹ ਜੀ ਨੇ ਸਮਝਾ ਦਿੱਤਾ, ਦੁੱਖ ਰੋਗ ਤਾਪ ਸਭ ਕੁਛ ਉਤਰ ਜਾਊਗਾ, ਪਰ ਉਸ ਦਾ ਇਲਾਜ ਹੈ ਕਿ ਜਿਸ ਤਰ੍ਹਾਂ ਵੀ ਹੋ ਸਕੇ ਤੇ ਗੁਰੂ ਦੀ ਬਾਣੀ ਸੁਣਨੀ ਸ਼ੁਰੂ ਕਰੋ। ਕੀ ਹੈ? ਗੁਰੂ ਦੀ ਬਾਣੀ ਸੁਣੋ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭੈਰੇ ਸਰਸ਼ੇ ਪੂਰੇ ਗੁਰ ਤੇ ਜਾਨੀ, ਸੁਣ ਤੇ ਪਨੀਤ, ਪਨੀਤ ਨਾਮ ਪਵਿੱਤਰ, ਸਾਫ ਨਿਰਮਲ। ਜਿਹੋ ਜੀ ਬਿਰਤੀ ਗੁਰੂ ਨੂੰ ਚਾਹੀਦੀ ਹੈ, ਸੁਣ ਸੁਣ ਕੇ ਉਹੋ ਜੀ ਹੋ ਜਾਣੀ। ਜਿਹੋ ਜਿਹਾ ਮਨ ਸਤਿਗੁਰਾਂ ਨੂੰ ਚਾਹੀਦਾ, ਸੁਣ ਸੁਣ ਕੇ ਉਹੋ ਜਿਹਾ ਹੋ ਜਾਣਾ। ਜਿਹੋ ਜਿਹੇ ਵਿਚਾਰ ਸਤਿਗੁਰਾਂ ਨੂੰ ਚਾਹੀਦੇ, ਸਾਡੇ ਉਹੋ ਜਿਹੇ ਵਿਚਾਰ ਅੰਦਰ ਹੋ ਜਾਣੇ। ਇਹ ਪਾਤਸ਼ਾਹ ਸਮਝਾਉਂਦੇ ਨੇ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨ ਬੰਤ ਨਾਨ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਇਹ ਸਰਵਣ ਸ਼ਕਤੀ ਇੱਥੋਂ ਤੱਕ ਲੈ ਜਾਂਦੀ ਹੈ। ਨਾਏ ਸੁਣਿਆ ਸਭ ਸਿੱਧ ਹੈ, ਨਾਮ ਸੁਣਦੇ ਹੋ। ਨਾਏ ਸੁਣਿਆ ਸਭ ਸਿੱਧ ਹੈ, ਰਿੱਧ ਪਿੱਛੇ ਆਵੇ, ਸਰਬਣ ਦਾ ਫਲ ਹੈ। ਨਾਏ ਸੁਣਿਆ ਨੌ ਨਿਧ ਮਿਲੈ, ਮਨ ਚਿੰਦਿਆ ਪਾਵੈ। ਜੋ ਤੇਰੇ ਮਨ ਦੀ ਚਾਹਤ ਹੈ, ਤੇ ਤੋਂ ਕੁਛ ਵੀ ਨਹੀਂ ਹੁੰਦਾ, ਤੇ ਤੂੰ ਬੜੀ ਲਗਨ ਦੇ ਨਾਲ ਗੁਰੂ ਦੀ ਬਾਣੀ ਸੁਣਿਆ ਕਰ। ਤੈਨੂੰ ਨਹੀਂ ਪੜ੍ਹ ਹੁੰਦੀ, ਕੀਰਤਨ ਨਹੀਂ ਕਰ ਹੁੰਦਾ, ਕਥਾ ਨਹੀਂ ਕਰ ਹੁੰਦੀ ਹੈ, ਤਾਂ ਪਾਤਸ਼ਾਹ ਕਹਿੰਦੇ ਤੂੰ ਬਾਣੀ ਸੁਣ, ਆਪਣੇ ਘਰ 'ਚ ਸ਼ਬਦ ਲਾ ਰੱਖ, ਉਹਨਾਂ ਨੂੰ ਸੁਣੀ ਚੱਲ ਪਿਆਰ ਨਾਲ। ਕੋਈ ਕਥਾ ਲਾ ਲੈ, ਉਹਨੂੰ ਸੁਣੀ ਚੱਲ।